Patiala Rajpura road ਤੇ ਸਥਿਤ ਅਤੀ ਆਧੁਨਿਕ electronic shooting range H K M shooting arena ਵਿਖੇ ਮੁਕਾਬਲੇ ਕਰਵਾਏ ਗਏ, ਜਿਨ੍ਹਾਂ ਵਿੱਚ ਸ਼ੂਟਰਜ਼ ਵੱਲੋਂ ਚੰਗਾ ਉਤਸ਼ਾਹ ਵੇਖਣ ਨੂੰ ਮਿਲਿਆ। ਕਰੀਬ ਸੱਤ ਸੌ ਸ਼ੂਟਰਜ਼ ਨੇ ਇਸ ਮੁਕਾਬਲੇ ਵਿੱਚ ਸ਼ਮੂਲੀਅਤ ਕੀਤੀ। ਜੇਤੂਆਂ ਨੂੰ ਨਗਦ ਇਨਾਮਾਂ ਤੋਂ ਇਲਾਵਾ ਟਰਾਫੀਆਂ ਤੇ ਮੈਡਲਾਂ ਨਾਲ ਸਨਮਾਨਿਤ ਕੀਤਾ ਗਿਆ। ਮੁੱਖ ਮਹਿਮਾਨ ਵਜੋਂ ਏਸ਼ੀਅਨ ਖੇਡਾਂ ਦੇ ਸ਼ਾਟਪੁੱਟ ਮੁਕਾਬਲਿਆਂ 'ਚ ਗੋਲਡ ਮੈਡਲ ਜੇਤੂ ਪਦਮ ਸ਼੍ਰੀ ਬਹਾਦਰ ਸਿੰਘ ਸੱਗੂ ਪਹੁੰਚੇ ਤੇ ਇਨਾਮ ਤਕਸੀਮ ਕੀਤੇ।
Junior men I S S prone, Gurtaj Singh for the gold, Jaskaran Singh.
ਅ, ਬੜੀ ਖੁਸ਼ੀ ਦਾ ਬਾਇਸ ਹੈ, ਅੱਜ H K M shooting arena ਦੇ ਜਿਹੜੇ ਮੁਕਾਬਲੇ ਹੋਏ ਨੇ, ਉਸ ਦੇ ਵਿੱਚ ਬਤੌਰ ਚੀਫ ਗੈਸਟ ਸਰਦਾਰ ਬਹਾਦਰ ਸਿੰਘ ਸੱਗੂ ਜੀ ਤਸ਼ਰੀਫ ਲਿਆਏ ਨੇ ਔਰ ਉਹ ਇਸ ਸ਼ੂਟਿੰਗ ਅਰੀਨਾ ਬਾਰੇ ਔਰ ਜਿਹੜੇ ਇੱਥੋਂ ਦੇ ਕੰਪੀਟੀਟਰਸ ਨੇ, ਜਿਨ੍ਹਾਂ ਨੇ ਇਨਾਮ ਜਿੱਤੇ ਨੇ, ਜਾਂ ਕੀ ਸੰਭਾਵਨਾਵਾਂ ਨੇ ਜਿਹੜੇ ਇੱਥੇ ਸ਼ੂਟਰ ਆਏ ਨੇ, ਅ, ਇਸ ਸੰਬੰਧੀ ਅ, ਸੱਗੂ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਸ ਤਰ੍ਹਾਂ ਜੀ, H K M ਜਿਹੜੀ ਸ਼ੂਟਿੰਗ ਰੇਂਜ ਹੈਗੀ ਹੈ, ਪਟਿਆਲਾ ਰਾਜਪੁਰਾ ਰੋਡ ਤੇ ਬਣਾਈ ਗਈ ਹੈ। ਨਵੀਂ ਸ਼ੂਟਿੰਗ ਰੇਂਜ ਬਣਾਈ ਹੈ। ਇਹਦੀ ਜਿਹੜੀ ਹੈਗੇ ਆ ਓਨਰ ਹੈਗੇ ਆ ਸਰਦਾਰ ਗੁਰਮੀਤ ਸਿੰਘ ਹੈਗੇ ਆ। ਉਹ ਉਹਨਾਂ ਦੀ ਬੇਟੀ ਸ਼ੂਟਿੰਗ ਕਰਦੀ ਹੈਗੀ ਆ। ਬੇਸਿਕਲੀ ਤਾਂ ਉਹਨਾਂ ਨੇ ਆਪਣੀ ਬੇਟੀ ਲਈ ਇਹ ਰੇਂਜ ਬਣਾਈ ਹੈ ਤੇ ਪਰ ਨਾਲ ਦੀ ਨਾਲ ਹੀ ਇਹ ਜਿਹੜੀ ਸ਼ੂਟਿੰਗ ਰੇਂਜ ਉਹਨਾਂ ਨੇ ਬਹੁਤ ਇੰਟਰਨੈਸ਼ਨਲ ਸਟੈਂਡਰਡ ਦੀ ਬਣਾਈ ਹੈਗੀ ਆ, ਜਿਹਦੇ ਵਿੱਚ ਦਸ ਮੀਟਰਸ ਹੈਗਾ ਵਾ, ਇੰਡੋਰ ਹੈਗਾ ਦਸ ਮੀਟਰਸ, ਪੱਚੀ ਮੀਟਰਸ ਐਂਡ ਪੰਜਾਹ ਮੀਟਰਸ। ਇਹਨਾਂ ਨੇ ਬਹੁਤ ਵਧੀਆ ਇਹ ਸ਼ੂਟਿੰਗ ਰੇਂਜ ਬਣਾਈ ਹੈ। ਇਹਨਾਂ ਦਾ ਇੱਕ ਇੱਥੇ ਆਪਣਾ ਫਾਰਮ ਹਾਊਸ ਹੈਗਾ, ਉਹਦੇ ਵਿੱਚ ਇਹਨਾਂ ਨੇ ਆਪਣੇ ਬੇਟੀ ਲਈ ਬੇਸਿਕਲੀ ਇਹ ਬਣਾਈ ਹੈਗੀ, ਕਿਉਂਕਿ ਇਹਨਾਂ ਦੀ ਬੇਟੀ ਸ਼ੂਟਿੰਗ ਕਰਦੀ ਹੈਗੀ। ਉਹ ਜਿਹੜਾ ਦਸ ਮੀਟਰਸ ਵੀ ਕਰਦੀ ਹੈਗੀ ਐਂਡ ਪੱਚੀ ਮੀਟਰਸ ਵੀ ਕਰਦੀ ਹੈ।
ਪਰ ਹੁਣ ਦੇਖ ਰਹੇ ਹਾਂ ਉਤਸ਼ਾਹ ਕਾਫੀ ਹੈ ਸ਼ੂਟਰਸ ਦੇ ਵਿੱਚ, ਔਰ ਤੁਸੀਂ ਜਿਹੜਾ ਭਵਿੱਖ ਹੈ ਸ਼ੂਟਿੰਗ ਦਾ, ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ, ਖਾਸ ਕਰਕੇ as far as shooters of India is concerned?
Shooting ਦਾ ਤਾਂ ਜਿਹੜਾ ਸਕੋਪ ਹੈਗਾ, ਫਿਊਚਰ ਤਾਂ ਬਹੁਤ ਜ਼ਿਆਦਾ ਵਧੀਆ। ਆਲਰੇਡੀ ਇਹਦਾ ਕਰੇਜ਼ ਬਹੁਤ ਜ਼ਿਆਦਾ ਹੈਗਾ ਬੱਚਿਆਂ ਦੇ ਵਿੱਚ, ਕਿਉਂਕਿ ਇਹਨਾਂ ਦੇ ਵਿੱਚ ਮੈਡਲ ਬਹੁਤ ਜ਼ਿਆਦਾ ਆਉਂਦੇ ਹੈਗੇ ਆ, ਕਿਉਂਕਿ ਸਭ ਤੋਂ ਪਹਿਲਾਂ ਇਹਦੇ ਵਿੱਚ ਅਭਿਨਵ ਬਿੰਦਰਾ ਜੀ ਨੇ ਸ਼ੁਰੂ ਕੀਤਾ ਸੀਗਾ ਮੈਡਲ ਲੈਣਾ। ਉਸ ਤੋਂ ਬਾਅਦ ਕੰਟੀਨਿਊਸ ਇਸ ਈਵੈਂਟ ਦੇ ਵਿੱਚ, ਸ਼ੂਟਿੰਗ ਦੇ ਵਿੱਚ ਚਾਹੇ ਪਿਸਟਲ ਹੋਵੇ ਜਾਂ ਰਾਈਫਲ ਹੋਵੇ, ਉਹਦੇ ਵਿੱਚ ਜਿਹੜੇ ਹੈਗੇ ਆ, ਹੁਣ ਪਿੱਛੇ ਜੇ ਮਨੂ ਭਾਸਕਰ ਨੇ ਵੀ ਮੈਡਲ ਲਿਆ ਹੈਗਾ ਪਿਛਲੀ ਜਿਹੜੀਆਂ ਗੇਮਸ ਹੋਈਆਂ ਹੈਗੀਆਂ। ਸੋ ਇਹਦੇ ਵਿੱਚ ਸਕੋਪ ਤਾਂ ਕਾਫੀ ਹੈਗਾ, ਤਾਂ ਹੀ ਕਰਕੇ ਬੱਚਿਆਂ ਦੇ ਵਿੱਚ ਕਰੇਜ਼ ਜ਼ਿਆਦਾ ਹੈਗਾ, ਕਿਉਂਕਿ ਜਿਹੜੀ ਚੀਜ਼ ਬੱਚੇ ਦੇਖਦੇ ਹੈਗੇ ਉਹਦਾ ਹੀ ਕਰੇਜ਼ ਹੁੰਦਾ ਹੈਗਾ ਤੇ ਸ਼ੂਟਿੰਗ ਵਾਲੇ ਬਹੁਤ ਵਧੀਆ ਕਰ ਵੀ ਰਹੇ ਹੈਗੇ ਆ। ਸੋ ਇਹ ਜਿਹੜੀ ਸ਼ੂਟਿੰਗ ਰੇਂਜ ਇਹਨਾਂ ਨੇ ਇੱਥੇ ਖੋਲ੍ਹੀ ਹੈਗੀ ਹੈ, ਇਹਦੇ ਨਾਲ ਬੱਚਿਆਂ ਨੂੰ ਇੰਪਰੂਵ ਕਰਨ ਦੇ ਬਹੁਤ ਜ਼ਿਆਦਾ ਚਾਂਸਸ ਹੈਗੇ, ਕਿਉਂਕਿ ਇਹਨਾਂ ਨੇ ਇੰਟਰਨੈਸ਼ਨਲ ਸਟੈਂਡਰਡ ਦੀ ਬਣਾਈ ਹੈਗੀ ਆ। ਔਰ ਮੋਸਟ ਆਫ ਜਿਹੜੇ ਬੱਚੇ ਸੀਗੇ ਉਹਨਾਂ ਨੂੰ ਜੇ ਇਲੈਕਟ੍ਰੋਨਿਕ ਸ਼ੂਟਿੰਗ ਲਈ ਜਾਣਾ ਪੈਂਦਾ ਸੀ ਤਾਂ ਮੋਹਾਲੀ ਜਾਣਾ ਪੈਂਦਾ ਸੀ ਜਾਂ ਦਿੱਲੀ ਜਾਣਾ ਪੈਂਦਾ ਸੀਗਾ, ਪਰ ਹੁਣ ਇਹਨਾਂ ਨੇ ਇੱਥੇ ਇਲੈਕਟ੍ਰੋਨਿਕ ਬਣਾ ਕੇ ਉਹਨਾਂ ਬੱਚੇ ਜਿਹੜੇ ਐਡੀ ਦੂਰ ਜਾਂਦੇ ਸੀ, ਕਿਉਂਕਿ ਉਹਨਾਂ ਨੂੰ ਜਾਣਾ ਉਹਨਾਂ ਦੀ ਮਜਬੂਰੀ ਸੀਗੀ, ਕਿਉਂਕਿ ਇੱਥੇ ਲਾਗੇ ਕਿਤੇ ਮਿਲਦਾ ਨਹੀਂ ਸੀਗਾ, ਸੋ ਇਸ ਕਰਕੇ ਉਹਨਾਂ ਨੂੰ ਇੰਨੀ ਦੂਰ ਜਾਣਾ ਪੈਂਦਾ ਸੀ। ਹੁਣ ਇਹਨਾਂ ਨੇ ਇੱਥੇ ਬਣਾਤੀ ਹੈਗੀ ਆ ਤੇ ਇਹਨਾਂ ਵੱਲੋਂ ਖੁੱਲ੍ਹਾ ਸੱਦਾ ਹੈਗਾ ਵਾ ਵੀ ਕੋਈ ਵੀ ਬੱਚਾ ਕਰਨਾ ਚਾਹੂਗਾ ਇਹ ਸਪੋਰਟ ਕਰਨਗੇ। ਸੋ ਇਹ ਬਹੁਤ ਵਧੀਆ ਰੇਂਜ ਬਣੀ ਹੈਗੀ, ਇੰਟਰਨੈਸ਼ਨਲ ਸਟੈਂਡਰਡ ਦੀ ਬਣੀ ਹੈਗੀ ਆ ਔਰ ਇਸ ਚੀਜ਼ ਦਾ ਫਾਇਦਾ ਜਿਹੜਾ ਹੈਗਾ ਬਹੁਤ ਜ਼ਿਆਦਾ ਲ- ਬੱਚੇ ਲੈ ਸਕਦੇ ਹੈਗੇ ਆ।
ਅ, ਸੱਗੂ ਸਾਹਿਬ, ਤੁਸੀਂ ਪ੍ਰਾਈਡ ਆਫ ਇੰਡੀਆ ਹੋ ਔਰ ਪੰਜਾਬ ਨੂੰ ਵੀ ਮਾਣ ਹੈ ਤੁਹਾਡੇ ਤੇ। ਅ, ਸਾਡੇ ਦਰਸ਼ਕ ਇਹ ਵੀ ਜਾਣਨਾ ਚਾਹਣਗੇ ਕਿ ਤੁਸੀਂ ਅੱਜ ਕੱਲ੍ਹ ਕੀ ਕਰ ਰਹੇ ਹੋ ਔਰ ਪਹਿਲਾਂ ਕੀ ਕਰਦੇ ਸੀ ਤੇ ਅੱਜ ਕੱਲ੍ਹ ਕੀ ਕਰ ਰਹੇ ਹੋ, ਇਹ ਜ਼ਰੂਰੀ ਸਾਡੇ ਦਰਸ਼ਕ ਜਾਣਨਾ ਚਾਹਣਗੇ।
ਬੇਸਿਕਲੀ ਜੀ ਮੇਰੀ ਬੈਕਗਰਾਊਂਡ ਤਾਂ ਸਪੋਰਟਸ ਨਾਲ ਹੀ ਹੈਗੀ ਆ। ਮੈਂ ਪਹਿਲਾਂ ਸ਼ਾਟ ਪੁੱਟ ਕਰਦਾ ਰਿਹਾ ਹੈਗਾ, ਮੈਂ ਏਸ਼ੀਅਨ ਗੇਮਸ ਮੈਡਲਿਸਟ ਹੈਗਾ, ਓਲੰਪਿਕਸ ਨੂੰ ਦੋ ਵਾਰੀ ਰਿਪਰੈਜ਼ੈਂਟ ਕੀਤਾ ਹੋਇਆ, ਸਿਡਨੀ ਓਲੰਪਿਕ, ਐਥਨ ਓਲੰਪਿਕਸ ਨੂੰ ਕੀਤਾ ਹੋਇਆ। ਮੇਰੀਆਂ ਜਿਹੜੀਆਂ ਲਗਾਤਾਰ ਸੇਵਾਵਾਂ ਨੂੰ ਦੇਖਦੇ ਹੋਏ ਗੌਰਮੈਂਟ ਨੇ ਮੈਨੂੰ ਪਦਮ ਸ਼੍ਰੀ ਵੀ ਦਿੱਤਾ ਦੋ ਹਜ਼ਾਰ ਛੇ ਦੇ ਵਿੱਚ। ਸੋ ਮੇਰੀ ਬੈਕਗਰਾਊਂਡ ਤਾਂ ਸਪੋਰਟਸ ਨਾਲ ਹੀ ਆ, ਇਸੇ ਕਰਕੇ ਮੈਂ ਇੱਥੇ ਆਇਆ ਹੈਗਾ। ਜੇ ਮੇਰੀ ਬੈਕਗਰਾਊਂਡ ਨਾ ਹੁੰਦੀ ਤਾਂ ਫਿਰ ਮੈਂ ਨਾ ਆਉਂਦਾ। ਸੋ ਜਿੱਥੇ ਕੋਈ ਸਪੋਰਟਸ ਦਾ ਕੋਈ ਫੰਕਸ਼ਨ ਹੁੰਦਾ ਹੈਗਾ, ਜਿੱਥੇ ਕੋਈ ਬੁਲਾਉਂਦਾ, ਉੱਥੇ ਜ਼ਰੂਰ ਜਾਈਦਾ ਤਾਂ ਕਿ ਬੱਚਿਆਂ ਨੂੰ ਮੋਟੀਵੇਟ ਕਰ ਸਕੀਏ ਔਰ ਇੱਕ ਚੰਗੀ ਦਿਸ਼ਾ ਵੱਲ ਜਾ ਸਕਣ। ਔਰ ਨਾਲ ਦੀ ਨਾਲ ਉਹਨਾਂ ਨੂੰ ਜਿਹੜਾ ਅੱਜ ਕੱਲ੍ਹ ਮਾਹੌਲ ਬਹੁਤ ਖਰਾਬ ਹੈਗਾ, ਨਸ਼ਿਆਂ ਵਾਲੇ ਪਾਸੇ ਤੁਰੇ ਫਿਰਦੇ ਹੈਗੇ ਆ, ਉੱਥੇ ਜਾ ਕੇ ਕੋਸ਼ਿਸ਼ ਕਰੀਦੀ, ਬੱਚਿਆਂ ਨੂੰ ਮੋਟੀਵੇਟ ਕਰੀਦਾ ਵੀ ਖੇਲੋ, ਅਸਲੀ ਜ਼ਿੰਦਗੀ ਤਾਂ ਅਸਲੀ ਨਸ਼ਾ ਜਿਹੜਾ ਹੈਗਾ ਉਹ ਖੇਲਣ ਦੇ ਵਿੱਚ ਹੈ।
ਅ, ਸੱਗੂ ਸਾਹਿਬ, ਤੁਸੀਂ ਇਸ ਵੇਲੇ ਪੰਜਾਬ ਪੁਲਿਸ ਦੇ ਵਿੱਚ ਹੋ ਔਰ ਯੂਥ ਨੂੰ ਖਾਸ ਕਰਕੇ ਜੋ ਨਸ਼ਿਆਂ 'ਚ ਗਲਤਾਨ ਹੈ, ਇਸ ਤਰ੍ਹਾਂ ਦੇ ਅ, ਇੱਕ ਤਰ੍ਹਾਂ ਦਾ ਪੰਜਾਬੀਆਂ ਨੂੰ ਜਾਂ ਨੌਜਵਾਨਾਂ ਨੂੰ ਇੱਕ ਤਰ੍ਹਾਂ ਦਾ ਨਸ਼ੇੜੀ ਕਿਹਾ ਜਾਂਦਾ ਹੈ। ਇਹ ਕਿੱਥੋਂ ਤੱਕ ਅ, ਸੱਚ ਹੈ ਇਹ ਕੋਈ ਨਹੀਂ ਕਹਿ ਸਕਦਾ, ਪਰ ਤੁਸੀਂ ਨੌਜਵਾਨਾਂ ਲਈ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਇਸ ਤਰ੍ਹਾਂ ਜੀ ਇਹ ਸਾਰੀ ਦੀ ਸਾਰਾ ਭਰਮ ਫੈਲਾਇਆ ਗਿਆ ਹੈਗਾ। ਪੰਜਾਬੀ ਨਸ਼ੇੜੀ ਨਹੀਂ ਹੈਗੇ ਕੋਈ, ਪੰਜਾਬ ਦੇ ਜਿਹੜੇ ਬੱਚੇ ਹੈਗੇ ਆ ਇਹ ਕੁਛ ਵੀ ਕਰ ਸਕਦੇ ਹੈਗੇ ਆ, ਸਿਰਫ ਦਿਸ਼ਾ ਦੇਣ ਦੀ ਜ਼ਰੂਰਤ ਹੈਗੀ। ਇਹ ਬੱਚਿਆਂ ਨੂੰ ਮੈਂ ਕਹੂੰਗਾ ਜੇ ਨਸ਼ਾ ਕਰਨਾ ਹੈਗਾ ਸਪੋਰਟਸ ਦਾ ਕਰੋ, ਖੇਡੋ, ਇਹਦੇ ਨਾਲ ਦਾ ਨਸ਼ਾ ਨਹੀਂ ਹੈਗਾ। ਉਹ ਨਸ਼ਾ ਤਾਂ ਤੁਹਾਨੂੰ ਉਤਰ ਜਾਏਗਾ, ਇਹ ਸਾਰੀ ਉਮਰ ਨਹੀਂ ਉਤਰੇਗਾ ਜਦ ਤੱਕ ਮਰੂਗੇ ਨਹੀਂ ਤੁਸੀਂ, ਠੀਕ ਹੈ ਕਿ ਨਹੀਂ? ਸੋ ਇਸ ਕਰਕੇ ਇੱਕੋ ਇੱਕ ਜਿਹੜੀ ਹੈਗੀ ਹੈ ਜਨਰੇਸ਼ਨ ਨੂੰ ਸਹੀ ਸੇਧ ਦਿੱਤੀ ਜਾ ਸਕਦੀ ਸਿਰਫ ਸਪੋਰਟਸ ਦੇ ਜ਼ਰੀਏ ਹੀ। ਉਹ ਆਪਣਾ ਸਪੋਰਟਸ ਹੀ ਇੱਕ ਇਹੋ ਜਿਹਾ ਫੀਲਡ ਹੈਗਾ ਜਿਹਦੇ ਵਿੱਚ ਤੁਹਾਨੂੰ ਆਪਣੀ ਪਰਿਵਾਰ ਦਾ ਨਾਂ ਰੌਸ਼ਨ ਕਰਨ ਦਾ ਮੌਕਾ ਮਿਲਦਾ ਹੈਗਾ, ਆਪਣੀ ਸਟੇਟ ਦਾ ਨਾਂ ਰੌਸ਼ਨ ਕਰਨ ਦਾ ਮੌਕਾ ਮਿਲਦਾ ਹੈਗਾ ਔਰ ਨਾਲ ਦੀ ਨਾਲ ਦੇਸ਼ ਦਾ ਨਾਂ ਰੌਸ਼ਨ ਕਰਨ ਦਾ ਮੌਕਾ ਮਿਲਦਾ ਹੈ। ਇਹ ਤੁਹਾਡੇ ਸਾਹਮਣੇ ਮੈਂ ਖੁਦ ਬੈਠਾ ਹਾਂ, ਮੈਂ ਸਪੋਰਟਸ ਕੈਟਾਗਰੀ ਦੇ ਵਿੱਚ ਹੀ ਭਰਤੀ ਹੋ ਕੇ ਪੁਲਿਸ ਦੇ ਵਿੱਚ ਕਮਾਂਡੈਂਟ ਹੈਗਾ ਇਸ ਵੇਲੇ। ਸੋ ਜੇ ਅਸੀਂ ਪਹੁੰਚ ਸਕਦੇ, ਫਿਰ ਕੋਈ ਵੀ ਪਹੁੰਚ ਸਕਦਾ ਹੈਗਾ। ਸੋ ਬੱਚਿਆਂ ਨੂੰ ਮੇਰੀ ਇਹੀ ਹੈਗੀ ਆ, ਖੇਲੋ। ਜ਼ਰੂਰੀ ਨਹੀਂ ਖੇਲਣਾ ਨਹੀਂ ਹੈ, ਹੋ ਸਕਦਾ ਤੁਹਾਡਾ ਇੰਟਰਸਟ ਜੇ ਇਸ ਪਾਸੇ ਹੋਵੇ, ਪੜ੍ਹੋ, ਤੁਸੀਂ ਇੱਕ ਚੰਗੀ ਦਿਸ਼ਾ ਵੱਲ ਜਾਓ। ਪੰਜਾਬੀ ਤਾਂ ਹਮੇਸ਼ਾ ਜਿਹੜੇ ਹੈਗੇ ਆ, ਇਹ- ਇਹਨਾਂ ਦੀ ਕੰਟਰੀਬਿਊਸ਼ਨ ਜਿਹੜੀ ਰਹੀ ਹੈ ਚੰਗੇ ਕੰਮਾਂ ਲਈ ਹੀ ਰਹੀ ਗਈ ਹੈਗੀ। ਇਹ ਤਾਂ ਸਿਰਫ ਬਦਨਾਮ ਕੀਤੇ ਗਏ, ਇਦਾਂ ਦੀ ਕੋਈ ਗੱਲ ਨਹੀਂ ਹੈ।
ਜਿਹੜੇ-
ਸੋ ਹੁਣ ਵੀ ਬਹੁਤ ਵਧੀਆ ਹੈਗੇ ਆ, ਪਰ ਸਿਰਫ ਇੱਕ ਦਿਸ਼ਾ ਦੀ ਜ਼ਰੂਰਤ ਹੈ। ਇਹ ਇਕੱਲੇ ਨਸ਼ਾ ਕਿਸੇ ਸਰਕਾਰ ਨੇ ਜਾਂ ਅ, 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 ਦੂਸਰਾ ਨੇ ਨਹੀਂ ਖਤਮ ਕਰਨਾ, ਇਹਦੇ ਵਿੱਚ ਪਬਲਿਕ ਦਾ ਵੀ ਸਹਿਯੋਗ ਚਾਹੀਦਾ ਹੈਗਾ ਔਰ ਨਾਲ ਦੀ ਨਾਲ ਮਾਂ-ਬਾਪ ਦਾ ਵੀ ਚਾਹੀਦਾ ਹੈਗਾ, ਕਿਉਂਕਿ ਸਾਰਿਆਂ ਨੂੰ ਕੋਈ ਨਹੀਂ ਸੰਭਾਲ ਸਕਦਾ। ਤੁਸੀਂ ਆਪਣੇ ਬੱਚਿਆਂ ਦਾ ਖਿਆਲ ਰੱਖੋ, ਤੁਸੀਂ ਉਹਨਾਂ ਦਾ ਪਿੱਛਾ ਕਰੋ, ਕਿੱਥੇ ਜਾ ਰਹੇ, ਕੀ ਕਰ ਰਹੇ, ਉਹਨਾਂ ਨੂੰ ਟਾਈਮ ਦਿਓ, ਉਹਨਾਂ ਨੂੰ ਪੁੱਛੋ। ਸੋ ਇੱਕ ਇੱਕ ਬੰਦੇ ਦੀ ਜ਼ਿੰਮੇਵਾਰੀ ਨਹੀਂ ਹੈਗੀ ਹੈ। ਆਪਦੇ ਬੱਚਿਆਂ ਨੂੰ ਟਾਈਮ ਦਿਓ। ਹੁਣ ਇੱਥੇ ਸ਼ੂਟਿੰਗ ਰੇਂਜ ਤੇ ਮੈਂ ਆਇਆ, ਕਿੰਨੇ ਮਾਂ-ਬਾਪ ਆਪਣੇ ਬੱਚਿਆਂ ਲਈ ਆਏ ਪਏ ਆ, ਉਹ ਵੀ ਟਾਈਮ ਦਿੰਦੇ ਪਏ ਆ।
ਹਮ।
ਸੋ ਅਸੀਂ ਸਾਰਿਆਂ ਨੂੰ ਇੱਕ ਛੋਟੀ ਜਿਹੀ ਗੱਲ ਬਦਲੇ ਕੰਪੇਅਰ ਨਹੀਂ ਕਰ ਸਕਦੇ ਹੈਗੇ। ਸੋ ਪੰਜਾਬੀ ਹਮੇਸ਼ਾ ਜਿਹੜਾ ਦੇਸ਼ ਦਾ ਨਾਂ ਰੌਸ਼ਨ ਕਰਦੇ ਰਹੇ ਹੈਗੇ ਆ, ਪਹਿਲਾਂ ਵੀ ਕਰਦੇ ਰਹੇ, ਹੁਣ ਵੀ ਕਰਦੇ ਹੈਗੇ ਤੇ ਗਾਂਹ ਵੀ ਕਰਦੇ ਰਹਿਣਗੇ। ਇਹ ਤਾਂ ਪਾਰਟ ਆਫ ਹੈ ਵੀ ਨਸ਼ਾ ਨਸ਼ਾ ਕਰੀ ਜਾ ਰਹੇ ਹੈਗੇ। ਹੁਣ ਅਸੀਂ ਹੈਗੇ ਆ ਖੇਲੇ ਹੋਰ ਤਾਂ ਦੋ ਹਜ਼ਾਰ ਸਿਡਨੀ ਓਲੰਪਿਕ ਸੀਗੀ, ਦੋ ਹਜ਼ਾਰ ਚਾਰ ਸੀ, ਸੱਤਰ ਪਰਸੈਂਟ ਕੰਟਰੀਬਿਊਸ਼ਨ ਪੰਜਾਬ ਦੀ ਸੀਗੀ।
ਹੂੰ
ਸੋ ਅਸੀਂ ਕਿੱਦਾਂ ਕਹਿ ਸਕਦੇ ਹਾਂ ਇਹ?
ਜੀ।
ਠੀਕ ਨਹੀਂ? ਸੋ ਹਰੇਕ ਸਿੱਕੇ ਦੇ ਦੋ ਪਹਿਲੂ ਹੁੰਦੇ ਹੈਗੇ। ਪੰਜਾਬੀ ਹਮੇਸ਼ਾ ਟੌਪ ਤੇ ਰਹੇ, ਟੌਪ ਤੇ ਹੀ ਰਹਿਣਗੇ।
H K M shooting arena ਦੇ ਐਮ ਡੀ ਗੁਰਮੀਤ ਸਿੰਘ ਮੁੰਡੇ ਸਾਡੇ ਨਾਲ ਨੇ। ਇਹਨਾਂ ਤੋਂ ਅਸੀਂ ਜਾਣਨਾ ਚਾਹਾਂਗੇ ਕਿ ਇਹਨਾਂ ਦੇ ਮਨ ਵਿੱਚ ਕਿਵੇਂ ਆਇਆ ਕਿ ਇਸ ਤਰ੍ਹਾਂ ਦੀ ਇਸ ਏਰੀਏ ਦੇ ਵਿੱਚ ਇਹ ਰੇਂਜ ਖੋਲ੍ਹਣੀ ਚਾਹੀਦੀ ਹੈ ਔਰ ਕਿਸ ਤਰ੍ਹਾਂ ਦਾ ਸ਼ੂਟਰਸ ਦਾ ਜਿਹੜਾ ਰਿਸਪਾਂਸ ਹੈ ਉਹ ਤੁਹਾਨੂੰ ਮਿਲਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬੇਸਿਕਲੀ ਮੇਰੀ ਜਿਹੜੀ ਬੇਟੀ ਆ ਹਰਲੀਨ ਕੌਰ, ਲਾਸਟ ਦੋ ਟੂ ਇਅਰਸ ਤੋਂ ਉਹ ਸ਼ੂਟਿੰਗ ਕਰ ਰਹੀ ਆ। ਪਹਿਲਾਂ ਉਹਨੇ ਸਟਾਰਟਿੰਗ ਦਸ ਮੀਟਰ ਤੋਂ ਕੀਤੀ ਸੀ, ਫਿਰ ਪੱਚੀ ਮੀਟਰ ਸ਼ੁਰੂ ਕਰਤੀ। ਪੱਚੀ ਮੀਟਰ ਜਦ ਉਹਨਾਂ ਨੇ ਸ਼ੁਰੂ ਕੀਤੀ ਤੇ ਸਾਨੂੰ ਜੋ ਪ੍ਰੋਬਲਮਸ ਆਈਆਂ ਕਿ ਪਟਿਆਲਾ ਦੇ ਸ਼ੂਟਰਸ, ਸੰਗਰੂਰ ਦੇ ਸ਼ੂਟਰਸ, ਨਾਭਾ, ਰਾਜਪੁਰਾ, ਨੇੜੇ ਨੇੜੇ ਜਿੰਨੇ ਵੀ ਟਾਊਨਸ ਪੈਂਦੇ ਨੇ, ਉਹ ਸਾਰੇ ਬੱਚੇ ਚੰਡੀਗੜ੍ਹ ਜਾਂਦੇ ਨੇ। ਚੰਡੀਗੜ੍ਹ ਜਾਣ ਦੇ ਵਿੱਚ ਸਮਾਂ ਵੀ ਲੱਗਦਾ ਹੈ, ਡੇਢ ਤੋਂ ਦੋ ਘੰਟੇ ਲੱਗਦੇ ਨੇ ਜਾਣ, ਡੇਢ ਤੋਂ ਦੋ ਘੰਟੇ ਆਉਣ ਚ ਲੱਗਦੇ ਨੇ। ਫਿਰ ਉੱਥੇ ਕੋਈ ਗੌਰਮੈਂਟ ਦੀਆਂ ਰੇਂਜ ਹੈਗੀਆਂ, ਉੱਥੇ ਫੈਸਿਲਿਟੀਆਂ ਵੀ ਆਉਂਦੀਆਂ ਨੇ, ਬੱਚਿਆਂ ਨੂੰ ਪ੍ਰੋਬਲਮਸ ਵੀ ਆਉਂਦੀਆਂ।
ਹੂੰ ਹੂੰ
ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਮੈਂ ਇਹ ਸੋਚਿਆ ਕਿ ਕਿਉਂ ਨਾ ਆਪਾਂ ਪਟਿਆਲੇ ਵਿੱਚ ਇੱਕ ਸੈਂਟਰ ਪੁਆਇੰਟ ਆ, ਜਿਸ ਦੇ ਵਿੱਚ ਸਰਹੰਦ ਵਾਲੇ ਵੀ ਆ ਸਕਣ, ਰਾਜਪੁਰੇ ਵਾਲੇ ਵੀ ਆ ਸਕਣ, ਨਾਭੇ ਵਾਲੇ ਵੀ, ਸੰਗਰੂਰ ਵਾਲੇ ਵੀ, ਤੇ ਪਟਿਆਲਾ ਦੇ ਹੈ ਹੀ ਆਪਣਾ ਸ਼ਹਿਰ।
ਔਰ ਸਭ ਤੋਂ ਵੱਡੀ ਤੁਹਾਡੀ ਬੇਟੀ ਲਈ ਸਹੂਲਤ ਹੋ ਜਾਏਗੀ।
ਹਾਂ, ਤੇ ਮੇਰੀ ਬੇਟੀ ਲਈ ਸਹੂਲਤ ਹੋ ਜਾਏਗੀ ਵੀ ਜਿਹੜਾ ਡੇਢ ਘੰਟਾ ਜਾਣ ਨੂੰ, ਡੇਢ ਘੰਟਾ ਆਉਣ ਨੂੰ ਟਰੈਵਲ ਟਾਈਮ ਹੁੰਦਾ ਆ, ਉਹਦੇ ਨਾਲ ਬੱਚੇ ਦੀ ਸਿਹਤ ਵੀ ਖਰਾਬ ਹੁੰਦੀ ਹੈ ਤੇ ਪ੍ਰੈਕਟਿਸ ਦੇ ਵਿੱਚ ਵੀ ਟਾਈਮ ਉਹਨੂੰ ਘੱਟ ਮਿਲਦਾ ਆ, ਕਿ ਉਹ ਥਕਾਵਟ ਹੋ ਜਾਂਦੀ ਹੈ ਬੇਸਿਕਲੀ ਜਾਣ ਆਉਣ ਦੇ ਵਿੱਚ।
ਹੂੰ ਜੀ।
ਉਸ ਚੀਜ਼ ਨੂੰ ਦੇਖਦੇ ਫਿਰ ਮੈਂ ਪਟਿਆਲੇ ਵਿੱਚ ਪਟਿਆਲਾ ਟੋਲ ਟੈਕਸ ਦੇ ਨੇੜੇ ਮੈਂ ਰੇਂਜ ਬਣਵਾਈ। ਇਹ ਰੇਂਜ ਅਸੀਂ ਸਾਰਾ ਤਕਰੀਬਨ ਵਰਲਡ ਦੇ ਵਿੱਚ ਮੈਂ ਕਾਫੀ ਰੇਂਜਾਂ ਦੇਖੀਆਂ, ਇੰਡੀਆ ਦੀ ਸਾਰੀਆਂ ਰੇਂਜਾਂ ਘੁੰਮਿਆ, ਭੋਪਾਲ ਘੁੰਮਿਆ, ਦਿੱਲੀ, ਹੈਦਰਾਬਾਦ, ਸਭ ਜਗ੍ਹਾ ਜਾ ਕੇ ਜੋ ਮੈਨੂੰ ਅੱਛੀ ਚੀਜ਼ਾਂ ਲੱਗੀਆਂ ਉਹਨੂੰ ਅਡਾਪਟ ਕਰਕੇ ਮੈਂ ਇਸ ਰੇਂਜ ਦੇ ਵਿੱਚ ਉਹਨੂੰ ਮੋਡੀਫਿਕੇਸ਼ਨ ਕਰਕੇ ਪਾਈਆਂ ਤੇ ਅੱਜ ਰੇਂਜ ਪੂਰੀ ਤਿਆਰ ਹੋ ਚੁੱਕੀ ਆ ਬੱਚਿਆਂ ਲਈ ਔਰ ਵਰਲਡ ਸਟੈਂਡਰਡ ਨੂੰ ਮੈਚ ਕੀਤਾ ਆ।
ਹੂੰ
ਔਰ ਮੈਂ ਚਾਹੁੰਦਾ ਕਿ ਇੱਥੇ ਆਪਣੇ ਰੇਂਜ ਦੇ ਵਿੱਚ ਕੁਝ ਬੱਚੇ ਖੇਡ ਕੇ ਆਪਣੇ ਇੰਡੀਆ ਦਾ ਨਾਮ ਰੋਸ਼ਨ ਕਰਨ, ਪੰਜਾਬ ਦਾ ਰੋਸ਼ਨ ਕਰਨ। ਇਸ ਲਈ ਮੈਂ ਰੇਂਜ ਨੂੰ ਪ੍ਰਮੋਟ ਕਰਨ ਲਈ ਵੀ ਅੱਜ ਟੂਰਨਾਮੈਂਟ ਰੱਖਿਆ ਸੀ। ਉਸ ਲਈ ਅਸੀਂ ਕਿਹਾ ਵੀ ਚਲੋ ਬੱਚੇ ਆਏ ਨੇ ਤੇ ਉਹਦਾ ਬੈਨੀਫਿਟ ਸਾਰਿਆਂ ਨੂੰ ਮਿਲੇ।
ਅਹ ਮੈਂ ਦੇਖ ਰਿਹਾ ਸੀ ਕੁਝ ਗੱਡੀਆਂ ਇੱਥੇ ਹਰਿਆਣੇ ਤੋਂ ਵੀ ਆਈਆਂ ਨੇ। ਹਰਿਆਣੇ ਦੇ ਵੀ ਕੋਈ ਪਾਰਟਿਸਪੈਂਟਸ ਹੈ ਨੇ ਇਸ ਕੰਪੀਟੀਸ਼ਨ ਵਿੱਚ?
ਇਸ ਦੇ ਵਿੱਚ ਜੀ ਹਰਿਆਣੇ ਤੋਂ ਆਏ ਨੇ, ਹਿਮਾਚਲ ਤੋਂ ਆਏ ਨੇ, ਉਸ ਤੋਂ ਬਾਅਦ ਆਪਣਾ ਜੰਮੂ ਐਂਡ ਕਸ਼ਮੀਰ ਤੋਂ ਵੀ ਆਏ ਨੇ, ਫਿਰ ਯੂਪੀ ਤੋਂ ਆਏ ਨੇ, ਕੁਝ ਕੁਝ ਰਾਜਸਥਾਨ ਤੋਂ ਆਏ ਨੇ।
ਹੂੰ
ਬੇਸਿਕਲੀ ਓਪਨ ਟੂਰਨਾਮੈਂਟ ਸੀਗਾ। ਇਸ ਦੇ ਵਿੱਚ ਹਰ ਇੱਕ ਤਰੀਕੇ ਦੇ ਬੱਚਿਆਂ ਨੇ, ਛੋਟੇ ਬੱਚਿਆਂ ਤੋਂ ਲੈ ਕੇ ਇੰਟਰਨੈਸ਼ਨਲ ਪਲੇਅਰ ਤੱਕ ਨੇ ਪਾਰਟਿਸਿਪੇਟ ਕੀਤਾ।
ਕੁੱਲ ਕਿੰਨੇ ਕੁ ਕੰਪੀਟੀਟਰਸ ਆਏ ਨੇ?
ਇਸ ਦੇ ਵਿੱਚ ਅਪਰੋਕਸੀਮੇਟਲੀ ਛੇ ਤੋਂ ਸੱਤ ਸੌ ਸ਼ੂਟਰਸ ਆਏ ਨੇ, ਜਿਨ੍ਹਾਂ ਨੇ ਡਿਫਰੈਂਟ ਡਿਫਰੈਂਟ ਕੈਟਾਗਰੀਜ਼ ਤੇ ਪਾਰਟਿਸਿਪੇਟ
ਜੀ, ਤੇ ਇਨਾਮ ਕਿਸ ਤਰ੍ਹਾਂ ਦੇ ਰੱਖੇ ਨੇ ਇਹਨਾਂ ਲਈ?
ਕੀਤਾ। ਇਨਾਮ ਦੇ ਵਿੱਚ ਇਹ ਹੈ ਜੀ, ਅਸੀਂ ਕੁਝ ਕੈਸ਼ ਪ੍ਰਾਈਜ਼ ਰੱਖੇ ਨੇ, ਕੋਈ ਨਾਲ ਸ਼ੀਲਡਸ ਨੇ, ਨਾਲ ਆਪਣੇ ਮੈਡਲਸ ਨੇ। ਹਰ ਇੱਕ ਕੈਟਾਗਰੀ ਨੂੰ ਮੈਡਲ ਦਿੱਤਾ ਜਾ ਰਿਹਾ ਹੈ ਤੇ ਨਾਲ ਕੈਸ਼ ਪ੍ਰਾਈਜ਼ ਵੀ ਦਿੱਤੇ ਆ।
ਕੈਸ਼ ਪ੍ਰਾਈਜ਼ ਕਿਵੇਂ ਕਿਵੇਂ ਨੇ? First, second, third ਨੂੰ?
cash prize first ਨੂੰ ਇੱਕੀ ਹਜ਼ਾਰ ਵੀ ਆ, ਸੈਕੰਡ ਨੂੰ ਹੈਗਾ ਪੰਦਰਾਂ ਹਜ਼ਾਰ, ਥਰਡ ਨੂੰ ਅੱਠ ਹਜ਼ਾਰ।
ਹੂੰ ਠੀਕ।
ਜੂਨੀਅਰ ਦੇ ਵਿੱਚ ਹੈਗਾ ਜੀ ਗਿਆਰਾਂ ਹਜ਼ਾਰ, ਸੱਤ ਹਜ਼ਾਰ, ਪੰਜ ਹਜ਼ਾਰ। ਇਸ ਤਰੀਕੇ ਨਾਲ ਅਸੀਂ ਪ੍ਰਾਈਜ਼ ਰੱਖੇ ਨੇ, ਜਿਹਦੇ ਨਾਲ ਬੱਚੇ ਨੂੰ ਲੱਗੇ ਵੀ ਹਾਂ, ਮੈਂ ਖੇਡ ਕੇ ਕੁਝ ਕਮਾਇਆ ਆ, ਇਸ ਲਈ ਕੀਤਾ।
Thank you ਜੀ।